ਹਾਂਜੀ, ਸਭ ਲਈ ਪਿਆਰ ਸਤਿਕਾਰ, ਸਭ ਨੂੰ ਸਤਿ ਸ੍ਰੀ ਅਕਾਲ। ਵੱਡੇ ਛੋਟੇ ਮੇਰੇ ਭੈਣ ਭਰਾ ਦੋਸਤ, ਸਭ ਲਈ ਪਿਆਰ ਸਤਿਕਾਰ। ਇਹ ਦੋਸਤੋ ਕਬਰਸਤਾਨ ਆ, ਇੱਥੇ ਦਰਖਤ ਬਹੁਤ ਲੱਗਿਆ ਆ। ਤੁਹਾਨੂੰ ਦਰਖਤ ਲੱਗਿਆ ਦਿਖਾਉਂਦੇ ਆ, ਦੇਖਿਓ ਕਿੰਨੀ ਵਧੀਆ ਹਰੇਵਾਈ ਆ ਤੇ ਸਕੂਨ ਮਿਲਦਾ, ਇੱਕ ਰੂਹ ਨੂੰ, ਦਿਲ ਨੂੰ ਸਕੂਨ ਮਿਲਦਾ। ਆਹ ਵੇਖੋ ਤੁਸੀਂ ਦਰਖਤ ਕਿੰਨਾ, ਮੌਸਮ ਵੀ ਬਹੁਤ ਵਧੀਆ। ਉੱਪਰ ਦੇਖੋ ਤੁਸੀਂ, ਸਾਉਣ ਮਹੀਨਾ, ਬੱਦਲਵਾਈ ਆ, ਠੰਡੀ ਹਵਾ ਤੇ ਪੂਰਾ ਵਧੀਆ ਮੌਸਮ ਆ। ਦਰਖਤ ਦੇਖੋ ਤੁਸੀਂ, ਦਰਖਤ ਤੁਹਾਨੂੰ ਉੱਧਰ ਸਾਰੇ ਦਿਖਾਵਾਂਗੇ, ਅੱਗੇ ਕਬਰਸਤਾਨ ਦਿਖਾਵਾਂਗੇ। ਤੁਸੀਂ ਦਰਖਤ ਦੇਖੋ ਪਹਿਲਾਂ ਕਿੰਨੇ ਆ, ਬਹੁਤ ਵਧੀਆ ਦਰਖਤ ਲੱਗੇ ਹੋਏ ਆ। ਬਲੌਗ ਦੇ ਵਿੱਚ ਵਧੀਆ ਚੀਜ਼ ਦਿਖਾਉਣ ਦਾ ਫਾਇਦਾ ਹੈਗਾ, ਜਿਹਦੇ ਵਿੱਚ ਸਾਫ਼ ਸਾਫ਼ ਹੋਵੇ, ਸਫਾਈ ਹੋਵੇ, ਵਧੀਆ ਚੰਗਾ ਹੋਵੇ, ਪਰਿਵਾਰ ਦੇ ਵਿੱਚ ਬਹਿ ਕੇ ਭੈਣ ਭਰਾ ਵੇਖ ਵੇਖ ਸਕਣ ਆਪਣੀਆਂ ਹੈ ਨਾ ਚੀਜ਼ਾਂ ਵੀ ਜਿਹੜੀਆਂ ਦਿਖਾਉਂਦੇ ਆਪਾਂ, ਬਲੌਗ ਬਣਾਉਂਦੇ ਹਾਂ, ਜਾਂ ਆਪਣੇ ਬਲੌਗ ਦੇ ਵਿੱਚੋਂ ਕੁਛ ਸਿੱਖਣ ਨੂੰ ਮਿਲੇ। ਆਪਣਾ ਜਿਹੜਾ ਪੰਜਾਬ ਆ, ਪੰਜਾਬ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ। ਪੰਜਾਬ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਸਿੱਖ ਕੌਮ ਦੀਆਂ ਹੋਈਆਂ, ਸਭ ਤੋਂ ਵੱਧ ਕੁਰਬਾਨੀਆਂ ਸਿੱਖ ਕੌਮ ਦੀਆਂ ਹੋਈਆਂ। ਅਸੀਂ ਬਹੁਤ ਕੁਝ ਸਿਖਾ ਸਕਦੇ ਹਾਂ, ਇਤਿਹਾਸ ਦੱਸ ਸਕਦੇ ਹਾਂ, ਵਧੀਆ ਚੀਜ਼ਾਂ ਅਸੀਂ ਦਿਖਾ ਸਕਦੇ ਹਾਂ ਬਲੌਗ ਬਣਾ ਕੇ ਯੂਟਿਊਬ 'ਤੇ। ਠੀਕ ਆ, ਕਮੇਡੀ ਚੱਲਦੀ ਆ, ਹੋਰ ਘਰ ਫੈਮਿਲੀ ਭੈਣਾਂ ਸਾਡੀਆਂ ਬਲੌਗ ਬਣਾਉਂਦੀਆਂ, ਠੀਕ ਆ, ਵਧੀਆ ਗੱਲ ਆ, ਪਰ ਇਹਦੇ ਨਾਲ ਨਾਲ ਵਧੀਆ ਚੀਜ਼ਾਂ ਦਿਖਾਓ, ਵਧੀਆ ਬਲੌਗ ਬਣਾਓ। ਆਹ ਦੇਖੋ ਦਰਖਤ ਦੇਖੋ ਤੁਸੀਂ ਕਿੰਨਾ, ਪਹਿਲਾਂ ਹੈ ਨਾ ਦੇਖੀ ਜਾਂਦੇ ਸਾਰੇ, ਕਿੰਨਾ ਵਧੀਆ ਲੱਗਦਾ ਦਰਖਤ। ਇਤਿਹਾਸ ਦੱਸੋ, ਸਾਡਾ ਇਤਿਹਾਸ ਆਹ ਸੀ, ਸਾਡੀਆਂ ਕੁਰਬਾਨੀਆਂ ਆਹ ਸੀਗੀਆਂ, ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਸਾਡੇ ਲਈ। ਅਸੀਂ ਵਧੀਆ ਕੰਮ ਕਰੀਏ, ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖ ਕੇ ਚੱਲੀਏ। ਦੇਖੋ ਕਿੰਨਾ ਵਧੀਆ ਦ੍ਰਿਸ਼ ਆ, ਦਰਖਤ ਹੀ ਦਰਖਤ। ਇਹ ਕਬਰਸਤਾਨ ਹੈ ਜੀ, ਇਹ ਕਬਰਸਤਾਨ ਦੀ ਜਗ੍ਹਾ, ਕਬਰਸਤਾਨ ਦੇ ਵਿੱਚ ਦਰਖਤ ਲੱਗੇ ਹੋਏ ਆ।
ਆਪਣੀ ਦੁਨੀਆਂਦਾਰੀ ਦੇ ਮਸਲੇ ਅਲੱਗ ਆ, ਜਿਹੜੇ ਆਖਰਤ ਦੇ ਮਸਲੇ ਆ ਉਹ ਅਲੱਗ ਆ। ਦੁਨੀਆਂਦਾਰੀ ਦੇ ਵਿੱਚ ਰਹਿਣ ਲਈ ਵੀ ਕਹਿੰਦੇ ਕੁਝ ਕਰਨਾ ਪੈਂਦਾ। ਆਪਾਂ ਇੱਕ ਦਿਨ ਜਿਹੜੀ ਇਹ ਮੰਜ਼ਿਲ ਆਪਣੀ ਆਖਰੀ ਮੰਜ਼ਿਲ ਆ, ਕਬਰਸਤਾਨ ਕਹਿ ਲਓ, ਸ਼ਮਸ਼ਾਨ ਘਾਟ ਕਹਿ ਲਓ, ਇਹ ਆਪਣੀ ਆਖਰੀ ਮੰਜ਼ਿਲ ਆ ਇਹ। ਜਿਵੇਂ ਆਪਾਂ ਦੁਨੀਆ ਦੇ ਵਿੱਚ ਕੰਮ ਕਰਦੇ ਹਾਂ ਆਪਣੇ ਪਰਿਵਾਰ ਲਈ, ਬੱਚਿਆਂ ਲਈ, ਹੋਰ ਆਪਾਂ ਆਪਦੀ ਜ਼ਿੰਦਗੀ ਲਾਈਫ ਬਣਾਉਣ ਲਈ, ਇਸੇ ਤਰ੍ਹਾਂ ਆਪਾਂ ਨੂੰ ਇੱਕ ਕੰਮ ਹੋਰ ਕਰਨਾ ਚਾਹੀਦਾ ਜ਼ਿੰਦਗੀ ਦੇ ਨਾਲ, ਆਖਰਤ ਦੇ ਵਿੱਚ ਜਾਣ ਲਈ। ਆਹ ਜ਼ਿੰਦਗੀ ਦੁਨੀਆਂਦਾਰੀ ਦੀ ਜ਼ਿੰਦਗੀ ਤੋਂ ਬਾਅਦ ਆਪਣੀ ਇੱਕ ਜ਼ਿੰਦਗੀ ਹੋਰ ਆ, ਆਖਰਤ ਦੀ ਜ਼ਿੰਦਗੀ। ਉਹ ਉਹਦੇ ਲਈ ਸਾਨੂੰ ਉਹ ਤਾਂ ਸਭ ਨੂੰ ਹੀ ਪਤਾ ਆਪਾਂ ਕੀ ਕਰਨਾ ਹੈ ਨਾ, ਚੰਗੇ ਕਰਮ, ਰੱਬ ਨੂੰ ਯਾਦ ਰੱਖਣਾ, ਨਮਾਜ਼ ਪੜ੍ਹੋ, ਗੁਰੂ ਘਰ ਜਾਵੋ, ਹਰ ਧਰਮ ਦਾ ਜਾਤੀ ਪਾਤੀ ਲੋਕ ਆਪਣੇ ਧਰਮ ਦੇ ਵਿੱਚ ਰਹਿ ਕੇ ਚੱਲੋ, ਹਰ ਧਰਮ ਦੀ ਰਿਸਪੈਕਟ ਕਰੋ, ਇੱਜ਼ਤ ਕਰੋ। ਆਖਰਤ ਵਾਲੀ ਜ਼ਿੰਦਗੀ ਵੀ ਸਾਨੂੰ ਬਣਾਉਣੀ ਬਹੁਤ ਜ਼ਰੂਰੀ ਆ। ਇਹ ਜ਼ਿੰਦਗੀ ਤਾਂ ਆਪਾਂ ਬਣਾਈ ਜਾਂਦੇ ਹਾਂ ਦੁਨੀਆ ਦੇ ਵਿੱਚ ਰਹਿ ਕੇ, ਜਿਹੜੀ ਆਖਰਤ ਵਾਲੀ ਜ਼ਿੰਦਗੀ ਆ ਉਹ ਵੀ ਬਹੁਤ ਜ਼ਰੂਰੀ ਆ। ਆਹ ਕਬਰਾਂ ਨੇ, ਆਹ ਸਾਰਾ ਕਬਰਾਂ 'ਚ ਦਰਖਤ ਲੱਗੇ ਹੋਏ ਆ। ਇੱਧਰ ਜਿਵੇਂ ਈਦ ਹੁੰਦੀ ਆ, ਬਕਰੀਦ ਹੁੰਦੀ ਆ, ਇੱਕ ਈਦ ਹੁੰਦੀ ਆ, ਇੱਕ ਬਕਰੀਦ ਹੁੰਦੀ ਆ, ਉਹ ਇੱਥੇ ਪੜ੍ਹਦੇ ਆ ਕਬਰਸਤਾਨ ਦੇ ਵਿੱਚ। ਬਹੁਤ ਵਧੀਆ ਜਗ੍ਹਾ ਬਣੀ ਹੋਈ ਆ। ਸਾਨੂੰ ਚੰਗੀਆਂ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ, ਜਿਵੇਂ ਅਸੀਂ ਬਲੌਗ ਬਣਾਉਂਦੇ ਹਾਂ, ਅਸੀਂ ਯੂਟਿਊਬ 'ਤੇ ਕੰਮ ਕਰਦੇ ਹਾਂ, ਸਾਡੇ ਭੈਣ ਭਰਾ ਵੱਡੇ ਛੋਟੇ ਬਹੁਤ ਲੋਕ ਯਾਨੀ ਕਿ ਯੂਟਿਊਬ 'ਤੇ ਕੰਮ ਕਰਦੇ ਆ, ਯਾਨੀ ਕਿ ਵਧੀਆ ਕਰੋ। ਜਦੋਂ ਆਪਾਂ ਵਲੋਗ ਬਣਾਉਂਦੇ ਹਾਂ ਜਾਂ ਯੂਟਿਊਬ ਚਲਾਉਂਦੇ ਹਾਂ, ਵੀਡੀਓ ਪਾਉਂਦੇ ਹਾਂ, ਕੋਈ ਵੀ ਪਾਉਂਦੇ ਹਾਂ, ਉਹਨੇ ਚੱਲਣਾ, ਉਹਨੇ ਤੁਹਾਨੂੰ ਡਾਲਰ ਤਾਂ ਦੇਣੇ ਹੀ ਦੇਣੇ ਆ, ਠੀਕ ਹੈ ਨਾ। ਪੈਸੇ ਤਾਂ ਬਣਨੇ ਹੀ ਬਣਨੇ, ਆਪਾਂ ਚੰਗਾ ਚੰਗਾ ਕਰਕੇ ਕਮਾਈਏ। ਰਹੀ ਗੱਲ ਮੇਰੀ, ਆਪਾਂ ਨੂੰ ਕੋਈ ਨਹੀਂ ਹੈਗਾ ਜੀ, ਆਪਾਂ ਤਾਂ ਬਸ ਇੱਕ ਸ਼ੌਂਕ ਜਿਹਾ ਹੈਗਾ, ਆਪਾਂ ਨੂੰ ਕੋਈ ਡਾਲਰਾਂ ਦਾ ਕੋਈ ਨਹੀਂ ਹੈਗਾ ਹੈਗਾ। ਡਾਕਟਰ ਬੰਦੇ ਹਾਂ, ਵਧੀਆ ਕੰਮ ਆਪਣਾ।
ਸੋਰੀ, ਮਾਫੀ ਚਾਹੁੰਦੇ ਹਾਂ, ਮੀਂਹ ਆ ਗਿਆ ਸੀਗਾ, ਬਾਰਿਸ਼ ਪੈਣ ਲੱਗ ਗਈ। ਆਹ ਦੇਖੋ, ਉਹ ਵਿੱਚ ਕਲਿੱਪ ਕੱਟੀ ਗਈ। ਇਹ ਹੁਣ ਦੁਬਾਰਾ ਸਟਾਰਟ ਕਰੀ ਆ। ਆਪਣੀਆਂ ਗੱਲਾਂ ਵਿਚਾਲੇ ਰਹਿ ਗਈਆਂ ਸੀਗੀਆਂ। ਆਪਾਂ ਗੱਲ ਇਹ ਕਰਦੇ ਸੀਗੇ ਵੀ ਆਪਾਂ ਜਿਹੜੇ ਬਲੌਗ ਬਣਾਉਂਦੇ ਆ ਵੀ ਵਧੀਆ ਬਣਾਈਏ, ਹੈ ਨਾ, ਵਧੀਆ ਚੰਗਾ, ਯਾਨੀ ਕਿ ਆਪਣੇ ਫੈਮਿਲੀ ਹੁੰਦੀ ਹੈ, ਜਿਵੇਂ ਸਾਰਿਆਂ ਦੀ ਫੈਮਿਲੀ ਆ, ਬੱਚੇ ਵੇਖਦੇ ਆ, ਪਰਿਵਾਰ ਵੇਖਦੇ ਆ ਵੀਡੀਓ। ਮੌਸਮ ਵੀ ਪੂਰਾ ਵਧੀਆ, ਸਾਰੇ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਵੇਖ ਸਕਣ। ਆਪਾਂ ਵਧੀਆ ਯਾਨੀ ਕਿ ਚੀਜ਼ ਬਣਾਈਏ, ਵਧੀਆ ਦਿਖਾਈਏ। ਅਤੇ ਦੁਨੀਆਂਦਾਰੀ ਦੇ ਜਿਹੜੇ ਕੰਮ ਆਪਣੇ, ਉਹ ਵੀ ਕਰਨੇ ਚਲੋ ਜ਼ਰੂਰੀ ਆ। ਇਹ ਆਪਾਂ ਗੱਲ ਕਬਰਸਤਾਨ 'ਚ ਆਏ ਸੀਗੇ ਅੱਜ, ਇਸ ਕਰਕੇ ਕਰੀ ਆ ਵੀ ਆਪਣੀ ਆਖਰੀਤ ਆਖਰੀ ਮੰਜ਼ਿਲ ਕਬਰ ਇਹ ਆ। ਸ਼ਮਸ਼ਾਨ ਘਾਟ ਕਹਿ ਲਓ, ਕਬਰਸਤਾਨ ਕਹਿ ਲਓ। ਦੁਨੀਆਂਦਾਰੀ ਦੀ ਜ਼ਿੰਦਗੀ ਆਪਣੀ ਸੱਤਰ ਕੁ ਸਾਲ, ਅੱਸੀ ਸਾਲ, ਇਸ ਤੋਂ ਬਾਅਦ ਤੁਹਾਨੂੰ ਤਾਂ ਪਤਾ ਵੀ ਨੱਬੇ ਵੀ ਚਲੋ ਕੋਈ ਵੀ ਆ, ਜ਼ਿੰਦਗੀ ਇਹ ਇੱਕ ਦਿਨ ਆਪਣੀ ਬੀਤ ਹੀ ਜਾਣੀ ਆ। ਸੌ ਸਾਲ ਜਾ ਵੜੇ ਚਾਹੇ, ਇਸ ਤੋਂ ਬਾਅਦ ਆਪਣੀ ਆਖਰਤ ਦੀ ਜ਼ਿੰਦਗੀ ਸ਼ੁਰੂ ਹੋਣੀ। ਇਸ ਤੋਂ ਬਾਅਦ ਆਪਣੀ ਆਖਰਤ ਦੀ ਜ਼ਿੰਦਗੀ ਸ਼ੁਰੂ ਹੋਣੀ। ਉਹਦੇ ਲਈ ਸਾਨੂੰ ਚੰਗੇ ਕਰਮ, ਨਮਾਜ਼, ਪਾਠ, ਪੂਜਾ, ਹਰ ਇਨਸਾਨ ਦੀ ਕਦਰ, ਕੁਦਰਤ ਨਾਲ ਪਿਆਰ, ਇਹ ਸਭ ਕਰਨਾ ਪੈਣਾ ਗਾ ਸਾਨੂੰ। ਜਿਹੜੀ ਆਪਣੀ ਆਖਰਤ ਦੀ ਜ਼ਿੰਦਗੀ ਹੈ ਨਾ, ਉਹਦੇ ਲਈ ਇਹ ਸਾਰਾ ਕੁਛ ਕਰਨਾ ਪੈਣਾ। ਜੇ ਰੱਬ ਨੇ ਚੁੰਝ ਲਾਈ ਆ, ਉਹਨੇ ਰਿਜ਼ਕ ਤਾਂ ਦੇਣਾ ਹੀ ਦੇਣਾ। ਉਹਦਾ ਵਾਅਦਾ ਹੈਗਾ ਵੀ ਮੈਂ ਦੋ ਵਕਤ ਰੋਜੀ ਦੇਵਾਂਗਾ। ਵਧੀਆ ਚੰਗੇ ਵਲੋਗ ਬਣਾਵੋ, ਵਧੀਆ ਵੀਡੀਓ ਬਣਾਇਆ ਕਰੋ, ਦੱਸਿਆ ਕਰੋ ਆਪਣੇ ਛੋਟੇ ਬੱਚਿਆਂ ਨੂੰ ਆਪਣਾ ਇਤਿਹਾਸ, ਆਪਣੇ ਗੁਰੂਆਂ ਦੀਆਂ ਕੁਰਬਾਨੀਆਂ। ਸਾਡੀ ਧਰਤੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਰੇ ਭੈਣ ਭਰਾ ਵਲੋਗ ਬਣਾਉਂਦੇ ਆ, ਆਪੋ ਆਪਣੇ ਹਿਸਾਬ ਨਾਲ ਬਣਾਉਂਦੇ ਆ। ਕੋਈ ਘਰ ਦੇ ਲੇਡੀਜ਼ ਭੈਣਾਂ ਭਰਾ ਬਣਾ ਭੈਣਾਂ ਬਣਾਉਂਦੀਆਂ, ਭਰਾ ਬਣਾਉਂਦੇ ਆ, ਬਾਹਰ ਅੰਦਰ ਜਾ ਕੇ ਸਾਰੇ ਬਣਾਉਂਦੇ। ਵਧੀਆ ਵਲੋਗ ਬਣਾਇਆ ਕਰੋ ਜਿਹਦੇ 'ਚ ਆਪਣਾ ਪਰਿਵਾਰ, ਆਪਣੇ ਲੋਕ ਆਪਣੀ ਫੈਮਿਲੀ ਦੇ ਵਿੱਚ ਬੈਠ ਕੇ ਵਲੋਗ ਵੇਖ ਸਕਣ।
ਜ਼ਿੰਦਗੀ ਨੂੰ ਵਧੀਆ ਤੰਦਰੁਸਤ ਰੱਖਣਾ ਆਪਾਂ ਵਧੀਆ। ਮੈਂ ਕਹਿੰਦਾ ਦਸ ਮਿੰਟ ਤਾਂ ਬਾਹਲੇ ਆ, ਪਹਿਲਾਂ ਹੀ ਉਬਾਲੇ ਆ ਜਾਂਦੇ ਆ। ਉਹ ਫਿਰ ਯੂਰੀਆ ਹੀ ਬਣਨਾ ਉਹ ਚੀਜ਼ਾਂ ਨਾਲ। ਕਾੜ੍ਹਨੀ ਦਾ ਦੁੱਧ ਪੀਓ, ਚਾਹ ਗੁੜ ਦੀ ਪੀਓ। ਜਿਹੜੀ ਖੰਡ ਆ ਇਹ ਵੀ ਮਸਾਲੇ ਆ, ਸ਼ੂਗਰ ਤਾਂ ਆਪੇ ਹੀ ਹੋਣੀ ਇਹਦੇ 'ਚ, ਹੈ ਤਾਂ ਹੈਗੀ ਹੈ, ਸ਼ੂਗਰ ਤਾਂ ਹੈਗੀ ਹੈਗੀ ਆ, ਇਹਦੇ ਵਿੱਚ ਸ਼ੂਗਰ ਹੋਰ ਹੋ ਜਾਣੀ ਆ। ਆਪਾਂ ਹੁਣ ਅੱਜ ਇਹ ਚੀਜ਼ਾਂ ਕਹਿੰਦੇ ਹਾਂ ਵੀ ਤਲੀਆਂ ਚੀਜ਼ਾਂ ਦੇ ਨਾਲ ਬੀ ਪੀ ਵੱਧਦਾ ਹੈਗਾ, ਬਲੱਡ ਬੀ ਪੀ। ਜਿਹੜੀਆਂ ਆਪਾਂ ਆਮ ਗੱਲ ਕਰਦੇ ਹਾਂ ਵੀ ਤਲੀ ਚੀਜ਼ ਘੱਟ ਖਾਇਆ ਕਰ, ਇਹਦੇ ਨਾਲ ਬੀ ਪੀ ਵਧਣ ਲੱਗ ਜਾਂਦਾ। ਅੱਜ ਤੋਂ ਵੀਹ ਵੀਹ ਕੁ ਸਾਲ ਪਿੱਛੇ ਜਿਹੜੇ ਬਜ਼ੁਰਗ ਸੀ ਆਪਣੇ, ਉਹ ਤਾਂ ਕੌਲੀਆਂ ਭਰ ਭਰ ਦੇਸੀ ਘਿਓ ਦੀਆਂ ਖਾਂਦੇ ਸੀ, ਉਹਨਾਂ ਦਾ ਤਾਂ ਕਦੇ ਬੀ ਪੀ ਵਧਿਆ ਨਹੀਂ ਸੀਗਾ। ਅਤੇ ਆਪਾਂ ਇੱਕ ਚਮਚਾ ਖਾ ਲਈਏ, ਆਪਣਾ ਬੀ ਪੀ ਵੱਧ ਜਾਂਦਾ ਹੈਗਾ। ਇਹ ਵੀ ਇੱਕ ਕਾਰਨ ਆ। ਇਹਦੇ 'ਚ ਕਾਰਨ ਇਹ ਆ ਕਿ ਉਸ ਟਾਈਮ ਦੇ ਵਿੱਚ ਦੁੱਧ ਘਰ ਦਾ ਹੁੰਦਾ ਸੀਗਾ, ਜਿਹੜਾ ਮੱਝਾਂ ਨੂੰ ਚਾਰਾ ਪੈਂਦਾ ਸੀਗਾ ਉਹ ਵੀ ਯਾਨੀ ਕਿ ਸਾਫ਼ ਹੁੰਦਾ ਸੀਗਾ। ਜਿਹੜੀਆਂ ਰੇਹ ਸਪਰੇਅ ਹੁੰਦੀਆਂ ਅੱਜ, ਉਦੋਂ ਰੇਹ ਹੁੰਦੇ ਸੀਗੇ ਜਿਹੜੇ, ਉਹ ਘਰ ਦੇ ਪਾਉਂਦੇ ਸੀ ਰੇਹ। ਹੁਣ ਰੇਹਾਂ ਸਪਰੇਹਾਂ ਚੱਲ ਪਈਆਂ, ਕੈਮੀਕਲ ਚੱਲ ਪਏ। ਇਹ ਮੇਰਾ ਰੱਬ ਜਾਣਦਾ ਜਾਂ ਮੈਂ ਕੋਈ ਨਹੀਂ ਜਾਣਦਾ। ਇਹ ਤਾਂ ਮੈਂ ਆਪਣੇ ਦਿਲ ਦੀਆਂ ਗੱਲਾਂ ਉਹ ਕਰੀਆਂ ਜਿੰਨਾ ਕੁ ਮੈਂ ਕਰ ਸਕਦਾ ਗਾ, ਜਿਹੜੀ ਮੈਂ ਆਪਣੀ ਲਾਈਫ ਦੇ ਵਿੱਚ ਕਰਦਾ ਗਾ, ਆਪਣੇ ਘਰ ਬੱਚਿਆਂ ਲਈ ਮੈਂ ਕਰਦਾ ਗਾ ਵੀ ਨੈਚੁਰਲ ਚੀਜ਼ਾਂ ਵਧੀਆ ਖਾਣੇ ਪੀਣੇ ਅਤੇ ਉਹ ਬੰਦਿਆਂ ਤੋਂ ਬਚੋ ਜਿਹੜੇ ਗਲਤ ਇਸਤੇਮਾਲ ਕਰਦੇ ਆ, ਜਿਵੇਂ ਆਹ ਦੱਸਿਆ ਤੁਹਾਨੂੰ ਮੈਂ, ਪੈਸੇ ਲੈ ਕੇ ਕੰਮ ਕਰਦੇ ਆ। ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਸਭ ਤੋਂ ਵੱਧ ਕੁਰਬਾਨੀਆਂ ਸਾਡੇ ਗੁਰੂਆਂ ਦੀਆਂ ਸਿੱਖ ਕੌਮ ਦੇ ਵਿੱਚ। ਪਿਆਰ ਕਰਦੇ ਹਾਂ ਕੁਦਰਤ ਨੂੰ। ਤੁਸੀਂ ਮੇਰੇ ਬਲੋਗ ਦੇਖ ਲਓ, ਆਹ ਚੈਨਲ ਦੇ ਉੱਤੇ ਪਾਏ ਹੋਏ ਆ, ਸ਼ੋਰਟ ਵੀਡੀਓ ਦੇਖ ਲਓ, ਕੁਦਰਤ ਦੇ ਪਾਏ ਹੋਏ ਆ ਸਾਰੇ ਕੁਦਰਤ ਦੇ। ਅੱਗੇ ਕੰਮ ਹੀ ਇਹ ਆਪਣਾ ਕੰਮ ਹੋਰ ਨਹੀਂ ਹੈਗਾ ਆਪਣਾ, ਆਪਣਾ ਕੰਮ ਨਿੱਜੀ ਆਪਣੀ ਰੱਬ ਨਾਲ, ਆਪਣਾ ਇਹ ਨਹੀਂ ਹੈਗਾ ਮਸਲਾ। ਸਭ ਕੁਝ ਦਿੱਤਾ ਮਾਲਕ ਦਾ, ਗੱਡੀ, ਕਾਰ, ਮੋਟਰਸਾਈਕਲ ਸਾਰਾ, ਪਰ ਉਹ ਚੀਜ਼ਾਂ ਨਾਲ ਕੋਈ ਤਾਲਮੇਲ ਨਹੀਂ ਹੈਗਾ। ਠੀਕ ਹੈ, ਵਧੀਆ। ਬਸ ਮੈਂ ਤਿੰਨ ਕੁ ਗੱਲਾਂ ਕਰੀਆਂ, ਇੱਕ ਯੂਟਿਊਬ ਬਾਰੇ ਲੈ ਕੇ ਕਰੀਆਂ ਵੀ ਗੁੰਮਰਾਹ ਨਹੀਂ ਹੋਣਾ, ਹੈ ਨਾ। ਇੱਕ ਕਰੀ ਆ ਵੀ ਬੱਚਿਆਂ ਲਈ, ਆਪਣੇ ਪਰਿਵਾਰ ਲਈ ਨੈਚੁਰਲ ਚੀਜ਼ਾਂ, ਘਰ ਦੀਆਂ ਚੀਜ਼ਾਂ ਵਰਤਣੀਆਂ ਅਤੇ ਬਾਹਰਲੇ ਖਾਣੇ ਪੀਣੇ ਹਾਂ ਵਰਤੋ ਜਦੋਂ ਤੁਹਾਨੂੰ ਲੱਗਦਾ ਵੀ ਵਧੀਆ ਜਿੱਥੇ ਮਿਲਦਾ, ਠੀਕ ਆ। ਅਤੇ ਨੰਬਰ ਤਿੰਨ, ਮੈਂ ਆਪਣੇ ਪੰਜਾਬ ਦੀ, ਮੇਰਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਸਾਡੇ ਪੰਜਾਬ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਸਿੱਖ ਕੌਮ ਨੇ ਵਿੱਚ ਕੁਰਬਾਨੀਆਂ, ਠੀਕ ਆ। ਅਤੇ ਇਹ ਚੀਜ਼ਾਂ ਸੀਗੀਆਂ। ਅੱਗੇ ਵੀ ਵਲੋਗ ਮੈਂ ਬਣਾਊਂ, ਬਣਾਇਆ ਕਰੂੰ ਹੁਣ ਵਲੋਗ। ਮੈਂ ਨਾ ਆਉਂਦੇ ਨਹੀਂ ਮੈਨੂੰ ਵਲੋਗ ਬਣਾਉਣੇ, ਗੱਲ ਤਰੀਕਾ ਜਿਹਾ ਨਹੀਂ ਐਵੇਂ ਆਪਣੇ ਵਲੋਗ ਬਣਾਉਂਦੇ ਆ ਭੈਣ ਭਰਾ ਹੋਰ, ਬਹੁਤ ਜ਼ਿਆਦਾ ਵਧੀਆ ਗੱਲਾਂ ਕਰਦੇ ਆ, ਸੋਹਣੀਆਂ ਗੱਲਾਂ ਕਰਦੇ ਆ। ਉੱਦਾਂ ਆਪਾਂ ਨੂੰ ਗੱਲਾਂ ਨਹੀਂ ਕਰਨੀਆਂ ਆਉਂਦੀਆਂ, ਬਸ ਸਿੱਧੀਆਂ ਹੀ ਆ, ਕਹਿੰਦੇ ਨਹੀਂ ਹੁੰਦੇ ਜੱਟ ਸੁੱਧ, ਉਹ ਕੰਮ। ਬਲੋਗ, ਹਾਂ ਇੱਕ ਗੱਲ ਹੋਰ ਰਹਿ ਗਈ ਸੀ, ਬਲੋਗ ਵਧੀਆ ਬਣਾਉਣੇ ਆਪਾਂ, ਵਧੀਆ ਚੀਜ਼ਾਂ ਦਿਖਾਉਣੀਆਂ ਆਪਾਂ ਆਪਣੇ ਦੁਨੀਆ ਨੂੰ, ਆਪਣੇ ਲੋਕਾਂ ਨੂੰ। ਹਰ ਇਨਸਾਨ ਦੀ ਕਦਰ ਕਰਨੀ ਆ, ਹੈਲਪ ਕਰਨੀ ਆ, ਮਦਦ ਕਰਨੀ ਆ। ਇਹ ਨਹੀਂ ਹੁੰਦਾ ਸਾਡੀ ਜੇਬ 'ਚ ਪੈਸੇ ਨਹੀਂ ਹੈਗੇ ਅਸੀਂ ਹੈਲਪ ਨਹੀਂ ਕਰ ਸਕਦੇ, ਨਹੀਂ, ਜੇ ਬੰਦਾ ਡਿੱਗਿਆ ਪਿਆ ਉਹਨੂੰ ਚੱਕ ਹੀ ਲਵੋ, ਚੱਕ ਕੇ ਉਹਨੂੰ ਪਾਣੀ ਪਿਆ ਦਿਓ, ਇੰਨੀ ਹੈਲਪ ਬਹੁਤ ਵੱਡੀ ਹੋ ਜਾਂਦੀ ਹੈ। ਵਧੀਆ ਕੰਮ ਕਰ ਸਕਦੇ ਹਾਂ ਜ਼ਿੰਦਗੀ 'ਚ ਆਪਾਂ। ਮਾੜੇ ਤਾਂ ਹੋਈ ਜਾਂਦੇ ਆ, ਗੁਨਾਹ ਤਾਂ ਆਪਾਂ ਪਤਾ ਨਹੀਂ ਦਿਨ ਦੇ ਵਿੱਚ ਕਿੰਨੇ ਕਰਦੇ ਹਾਂ, ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਕਰ ਲਏ। ਕੋਸ਼ਿਸ਼ ਕਰੋ ਚੰਗਾ ਕਰਨ ਦੀ। ਸਾਰੇ ਚੱਲੀਏ ਅਰਸੀ। ਉਹ ਠੀਕ ਹੈ ਜੀ, ਮਾਫੀ ਚਾਹੁੰਦਾ ਜੇ ਅਗਰ ਕਿਸੇ ਦੀ ਆਨ ਸ਼ਾਨ ਖਿਲਾਫ ਮੈਥੋਂ ਕੁਛ ਕਿਹਾ ਗਿਆ ਹੋਵੇ। ਕੋਈ ਆਪਣੀ ਇੱਦਾਂ ਦੀ ਭਾਵਨਾ ਨਹੀਂ ਹੈਗੀ ਕਿਸੇ ਨੂੰ ਦੁੱਖ ਪਹੁੰਚਾਉਣ ਦੀ, ਨਾ ਕੋਈ ਇਰਾਦਾ। ਸਿਰਫ ਮੈਂ ਯੂਟਿਊਬ ਨੂੰ ਲੈ ਕੇ ਕੁਝ ਕੁ ਬੰਦਿਆਂ ਲਈ ਗੱਲ ਕਰੀ ਆ, ਜਿਨ੍ਹਾਂ ਨਾਲ ਮੇਰੀ ਗੱਲ ਵੀ ਹੋਈ ਹੈ, ਜੋ ਮੈਂ ਦੇਖਿਆ। ਸਾਰੇ ਨਹੀਂ, ਕੁਝ ਕੁ ਬੰਦੇ ਮੈਂ ਜਿਹੜੇ ਦੇਖੇ ਉਹਨਾਂ ਦੀ ਗੱਲ ਕਰੀ ਹੈ। ਅਤੇ ਹੋਰ ਜੇ ਮੈਥੋਂ ਕੋਈ ਧਰਮ ਖਿਲਾਫ ਜਾਂ ਕਿਸੇ ਦੀ ਆਨ ਸ਼ਾਨ ਖਿਲਾਫ ਗੱਲ ਕਹੀ ਗਈ ਹੋਵੇ, ਮੈਂ ਮਾਫੀ ਚਾਹੁੰਦਾ। ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਭਗਵਾਨ ਵੀ ਸਾਡਾ, ਵਾਹਿਗੁਰੂ ਵੀ ਸਾਡਾ, ਅੱਲਾ ਵੀ ਸਾਡਾ, ਸਭ ਕੁਝ ਇੱਕ, ਅਸੀਂ ਇੱਕ ਹਾਂ। ਸਾਡਾ ਸਿਰ ਝੁਕਦਾ ਸਿਰਫ ਇੱਕ ਰੱਬ ਅੱਗੇ, ਚਾਹੇ ਭਗਵਾਨ ਕਹਿ ਲਓ, ਵਾਹਿਗੁਰੂ ਕਹਿ ਲਓ, ਅੱਲਾ ਕਹਿ ਲਓ, ਅਸੀਂ ਸਿਰਫ ਇੱਕ ਰੱਬ ਦੀ ਇਬਾਦਤ ਕਰਨ ਵਾਲੇ ਹਾਂ। ਇਨਸਾਨ ਅੰਦਰ ਵੀ ਰੱਬ ਵਸਦਾ ਗਾ, ਇਨਸਾਨ ਅੰਦਰ ਵੀ ਰੱਬ ਵਸਦਾ ਗਾ।
ਠੀਕ ਹੈ ਜੀ, ਮਾਫੀ ਚਾਹੁੰਦਾ ਜੇ ਕਿਸੇ ਦੀਆਂ ਭਾਵਨਾਵਾਂ ਨੂੰ ਮੇਰੀਆਂ ਗੱਲਾਂ ਨਾਲ ਕੋਈ ਠੇਸ ਪਹੁੰਚੀ ਹੋਵੇ ਤਾਂ ਮੈਨੂੰ ਮਾਫੀ ਦਿਓ। ਇੱਕ ਨੋਰਮਲ ਗੱਲਾਂ ਕਰੀਆਂ ਮੈਂ ਆਪਦੇ ਵਜੋਂ, ਤੁਹਾਡੇ ਫਾਇਦੇ ਲਈ ਚੰਗੀਆਂ ਗੱਲਾਂ ਕਰੀਆਂ ਨੇ। ਹਾਂ, ਤਰੀਕਾ ਕਈ ਵਾਰੀ ਨੌਲੇਜ ਨਹੀਂ ਹੁੰਦੀ ਜ਼ਿਆਦਾ ਬੰਦੇ ਨੂੰ ਗੱਲ ਕਰਨ ਦੀ, ਆਪਾਂ ਪਹਿਲੇ ਵਾਰੀ ਆਏ ਹਾਂ, ਉਹਦੇ ਵਿੱਚ ਮਿਸਟੇਕ ਹੋ ਸਕਦੀ ਹੈ, ਤਾਂ ਮੈਨੂੰ ਮਾਫ ਕਰ ਦੇਣਾ। ਬਾਕੀ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਮੇਰੇ ਮਨ ਦੀਆਂ ਭਾਵਨਾਵਾਂ ਕਿਵੇਂ ਲੱਗੀਆਂ, ਦਿਲ ਦੀਆਂ ਗੱਲਾਂ ਕਿਵੇਂ ਲੱਗੀਆਂ। ਸਾਰੇ ਹੱਸਦੇ ਵਸਦੇ ਰਹੋ। ਹਰ ਦੇਸ਼ ਵਾਸੀ, ਹਰ ਧਰਮ ਜਾਤੀ, ਮੇਰਾ ਦੇਸ਼, ਹਰ ਦੇਸ਼ ਹੱਸਦਾ ਵਸਦਾ ਰਹੇ, ਕੁੱਲ ਜਹਾਨ ਹੱਸਦਾ ਵਸਦਾ ਰਹੇ। ਪਤਾ ਨਹੀਂ ਮਾਲਕਾ ਕੁੱਲ ਦੁਨੀਆ ਦੇ ਵਿੱਚ, ਕੁੱਲ ਜਹਾਨ ਵਿੱਚ ਕਿੰਨੇ ਲੋਕ ਪਰੇਸ਼ਾਨ ਨੇ, ਕਿੰਨੀਆਂ ਖਤਰਨਾਕ ਬਿਮਾਰੀਆਂ ਨਾਲ ਲੜ ਰਹੇ ਨੇ। ਸਭ ਦੀਆਂ ਪਰੇਸ਼ਾਨੀਆਂ ਦੂਰ ਫਰਮਾਈ ਮਾਲਕ, ਸਭ ਦੀਆਂ ਦੁੱਖ ਤਕਲੀਫਾਂ ਦੂਰ ਫਰਮਾਈ। ਕਿਸੇ ਦੀ ਅੱਖ ਨਾ ਰੋਵੇ, ਕਿਸੇ ਮਾਪਿਆਂ ਦੀ ਔਲਾਦ ਗਲਤ ਰਾਹ ਨਾ ਜਾਵੇ, ਛੋਟੇ ਛੋਟੇ ਬੱਚਿਆਂ ਦੇ ਸਿਰਾਂ ਉੱਤੋਂ ਮਾਪਿਆਂ ਦਾ ਸਾਇਆ ਨਾ ਉੱਠੇ। ਸਾਰੇ ਹੱਸਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ।